ਭਾਰਤੀ ਕਿਸਾਨ ਯੂਨੀਅਨ ਚਡੂਨੀ ਦੀ ਅੱਜ ਹੰਗਾਮੀ ਮੀਟਿੰਗ ਲੁਧਿਆਣਾ ਦਰਾਹਾ ਵਿਖੇ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਕੀਤੀ ਗਈ, ਜਿਸ ਵਿੱਚ ਸੈਂਕੜਿਆਂ ਦੀ ਗਿਣਤੀ ਨਾਲ ਕਿਸਾਨ ਯੂਨੀਅਨ ਚੰਡੂਨੀ ਦੇ ਅਹੁਦੇਦਾਰ ਪਹੁੰਚੇ, ਜਿਸ ਵਿੱਚ ਇਹਨਾਂ ਨੇ ਪੰਜਾਬ ਦੀ ਬਾਗਡੋਰ ਸੰਭਾਲਣ ਵਾਸਤੇ ਭਾਰਤੀ ਕਿਸਾਨ ਯੂਨੀਅਨ ਚੰਡੂਨੀ ਦਾ ਪੰਜਾਬ ਪ੍ਰਧਾਨ Amarinder Singh Happy ਨੂੰ ਨਿਯੁਕਤ ਕੀਤਾ ਅਤੇ ਚੰਡੂਨੀ ਨੇ ਕਿਹਾ ਕਿ ਜਲਦ ਹੀ ਜ਼ਿਲ੍ਹਾ ਪੱਧਰ ਅਤੇ ਵਾਰਡ ਪੱਧਰ ਤੇ ਹੋਰ ਨਵੀਆਂ ਨਿਯੁਕਤੀਆਂ ਵੀ ਕੀਤੀਆਂ ਜਾਣਗੀਆਂ। ਇਹ ਯੁਕਤੀ ਪੰਜਾਬ ਪ੍ਰਧਾਨ ਹੈਪੀ ਦੇ ਕੰਮਕਾਜ ਨੂੰ ਦੇਖਦੇ ਹੋਏ ਪਾਰਟੀ ਨੇ ਫੈਸਲਾ ਲਿਆ। ਪ੍ਰਧਾਨਗੀ ਦਾ ਨਾਮ ਨਿਯੁਕਤ ਹੁੰਦੇ ਹੀ ਚਾਰੋਂ ਪਾਸਿਓਂ ਬਲੇ ਸੋਹਣ ਹਾਲ ਦੇ ਜੈਕਾਰਿਆਂ ਨਾਲ ਸਾਰਾ ਹਾਲ ਗੂੰਜ ਉਠਿਆ। ਤਹਿਲਕਾ ਟੀਵੀ ਲਈ ਲੁਧਿਆਣਾ ਤੋਂ ਅਮਰੀਕ ਸਿੰਘ ਪ੍ਰਿੰਸ ਦੀ ਰਿਪੋਰਟ।
ਲੀਡਰ ਨਹੀਂ ਬਣਿਆ, ਇੱਕ ਤੇ ਗੱਲ ਹੈ ਕਿ ਵੀ ਸੇਵਾਦਾਰ ਬਣ ਗਏ।
ਠੀਕ ਹੈ।
ਦੂਜੀ ਗੱਲ, ਇਹਦੇ ਚ ਮੁਸੀਬਤਾਂ ਹੁੰਦੀਆਂ ਨੇ ਫਰੀ ਦੀ ਆ। ਕਿਉਂ? ਇਹਦੇ ਚ ਆਮਦਨ ਤੇ ਹੈ ਨਹੀਂ, ਖਰਚਾ ਹੀ ਖਰਚਾ ਹੈ। ਦੁਸ਼ਮਣੀ ਭਾਵੇਂ ਕਿਸੇ ਨਾਲ ਲੱਗ ਜੇ, ਉਹ ਕਿਸੇ ਨਾਲ ਵੀ ਲੱਗ ਸਕਦੀ ਹੈ। ਤੇ ਜਦੋਂ ਪ੍ਰਧਾਨ ਬਣ ਕੇ ਦੁਸ਼ਮਣੀ ਫਿਰ ਕੋਈ ਛੋਟੇ ਨਾਲ ਤੇ ਲੱਗਣੀ ਨਹੀਂ, ਜਾਂ ਅਫਸਰ ਨਾਲ ਲੱਗਣੀ ਹੈ, ਨੇਤਾ ਨਾਲ ਲੱਗਣੀ ਹੈ। ਤੇ ਜਦੋਂ ਅਫਸਰ ਤੇ ਨੇਤਾ ਨਾਲ ਦੁਸ਼ਮਣੀ ਲੱਗਣੀ ਹੈ ਤੇ ਫਿਰ ਉਹ ਰਗੜਦੇ ਵੀ ਟਿਕਾ ਕੇ ਨੂੰ, ਠੀਕ ਹੈ ਨਾ ਜੀ? ਉਹ ਸਾਰਾ ਝੱਲਣਾ ਪੈਂਦਾ, ਉਹ ਸਾਰਾ ਝੱਲਣਾ ਪੈਂਦਾ ਹੈ ਤੇ ਇਹ ਤੁਹਾਨੂੰ ਝੱਲਣਾ ਪਏਗਾ, ਠੀਕ ਹੈ ਨਾ ਜੀ? ਕਿਉਂਕਿ ਇਹ ਤੁਸੀਂ ਦੇਖ ਰਹੇ ਹੋ, ਸ- ਇਹ ਇਹ ਲੜਾਈ ਹੈ। ਜਿਹੜਾ ਸੰਗਠਨ ਬਣਾ ਰਹੇ ਆ, ਇਹ ਆਪਾਂ ਅੰਦੋਲਨ ਵਾਸਤੇ ਬਣਾ ਰਹੇ ਆ, ਇਹ ਆਪਾਂ ਲੜਨ ਵਾਸਤੇ ਬਣਾ ਰਹੇ ਆ। ਤੇ ਲੜਾਈ ਦੇ ਵਿੱਚ ਪ੍ਰਸਾਦ ਤੇ ਬਣਦਾ ਨਹੀਂ, ਲੜਾਈ ਦੇ ਵਿੱਚ ਤੇ ਡੰਡੇ ਹੀ ਪੈਂ- ਬਣਦੇ ਨੇ ਫਿਰ। ਤੇ ਇਸ ਕਰਕੇ ਤੁਹਾਡੀ ਜ਼ਿੰਮੇਵਾਰੀ ਜਿਹੜੀ ਹੈ ਉਹ ਵਧ ਗਈ। ਤੇ ਆਪਣਾ ਜਿਹੜਾ ਘਰ ਦਾ ਕਾਰੋਬਾਰ ਜੇ ਤੁਸੀਂ ਕੋਈ ਸੰਭਾਲ ਰਹੇ ਹੋ ਤੇ ਕਿਸੇ ਦੂਜੇ ਦੇ ਜ਼ਿੰਮੇ ਲਾ ਦਿਓ ਹੁਣ, ਤੇ ਸਿੱਧੇ ਹੋ ਕੇ ਪੂਰਾ ਪੂਰਾ ਮੈਦਾਨ ਦੇ ਵਿੱਚ ਆ ਜਾਓ। ਤੇ ਮੇਰੀ ਬੇਨਤੀ ਇਹ ਹੈ ਕਿ ਵੀ ਇੱਕ ਤੇ ਚਾਰ ਯੂਨਿਟਾਂ ਆਪਣੇ ਥੱਲੇ ਹੋਰ ਖੜੀ ਕਰੋ, ਚਾਰ ਯੂਨਿਟਾਂ, ਇੱਕ ਮਾਝਾ, ਇੱਕ ਮਾਲਵਾ, ਇੱਕ ਦੁਆਬਾ ਤੇ ਇੱਕ ਪੁਆਧ। ਇਹਦੇ ਪੰਜਾਬ ਦੇ ਚਾਰ ਹਿੱਸੇ ਬਣਾ ਕੇ ਤੇ ਚਾਰ ਯੂਨਿਟਾਂ ਖੜੀ ਕਰੋ। ਕਿਉਂਕਿ ਕਈ ਵਾਰੀ ਇਹ ਹੁੰਦਾ ਹੈ ਕਿ ਵੀ ਜੇ ਅੰਮ੍ਰਿਤਸਰ ਦੇ ਵਿੱਚ ਕੋਈ ਰੌਲਾ ਹੈ, ਕੋਈ ਪ੍ਰੋਬਲਮ ਹੈ, ਉਹ ਉਧਰ ਦੇ ਲੋਕਾਂ ਨੂੰ ਤੇ ਪਤਾ ਹੈ, ਉਹ ਪੁਆਧ ਦੇ ਲੋਕਾਂ ਨੂੰ ਨਹੀਂ ਪਤਾ। ਉਧਰ ਦੇ ਇਕੱਠੇ ਹੋ ਕੇ ਉਧਰ ਦਾ ਤੇ ਕਮਾਂਡਰ ਹੋਵੇ ਨਾ, ਉਹ ਆਪਣੇ ਕਮਾਂਡ ਦੇ ਵਿੱਚ ਠੀਕ ਕੰਮ ਕਰੇ।
ਤੇ ਇੱਕ ਤੇ ਇਹ ਤੇ ਉਦੋਂ ਥੱਲੇ ਜਿਹੜੇ ਪਹਿਲਾਂ ਮੈਂ ਕਹਿ ਹਟਿਆ ਕਿ ਵੀ ਹਰ ਜ਼ਿਲ੍ਹੇ ਦੇ ਵਿੱਚ ਮੀਟਿੰਗ ਦੀ ਇੱਕ ਤਰੀਕ ਕੋਈ ਤੈਅ ਆਪਣੀ ਕਰ ਲਿਓ ਆਪਣੀ ਮਰਜ਼ੀ ਨਾਲ, ਹਰ ਮਹੀਨੇ ਮੀਟਿੰਗ ਹੋਣੀ ਚਾਹੀਦੀ ਹੈ। ਜੇ ਜਿੱਥੇ ਜਿਹੜੇ ਜਿਹੜੇ ਸਾਡੇ ਜ਼ਿਲ੍ਹਾ ਦੇ ਪਹਿਲਾ ਪ੍ਰਧਾਨ ਬਣੇ ਨੇ, ਉਹ ਆਪਣੀ ਟੀਮ ਦੀ ਜਿਹੜਾ ਹੈ ਉਹ ਇਹਨਾਂ ਕੋਲ ਆਪਣੀ ਲਿਸਟ ਭੇਜ ਦਿਓ।
ਸਾਡੇ ਪੰਜਾਬ ਦਾ ਪ੍ਰਧਾਨ ਨਾ ਹੋਣ ਕਰਕੇ ਪਿਛਲੇ ਸਮਿਆਂ 'ਚ ਸਾਨੂੰ ਬਹੁਤ ਤਰੀਕੇ ਦੀਆਂ ਦਿੱਕਤਾਂ ਆਈਆਂ, ਬੜੇ ਸਵਾਲ ਜਵਾਬ ਵੀ ਹੋਏ, ਕਿਉਂਕਿ ਮੈਂ ਪੰਜਾਬ ਦਾ ਇੰਚਾਰਜ ਹੋਣ ਦੇ ਨਾਤੇ ਸਾਰੇ ਮੇਰੇ ਨਾਲ ਗੱਲ ਕਰਦੇ ਸੀ। ਅਸੀਂ ਸਮੇਂ-ਸਮੇਂ ਸਿਰ ਪ੍ਰਧਾਨ ਜੀ ਨੂੰ ਉਹ ਸਾਰੀਆਂ ਗੱਲਾਂ ਜਿਹੜੀਆਂ ਉਹ ਪ੍ਰਧਾਨ ਜੀ ਤੱਕ ਪਹੁੰਚਾਉਂਦੇ ਰਹੇ। ਉਹ ਅੱਜ ਗੱਲ ਜਿਹੜੀ ਰੱਖੀ ਹੈ ਪ੍ਰਧਾਨ ਜੀ ਨੇ ਕਿ ਪੰਜਾਬ ਦਾ ਪ੍ਰਧਾਨ ਅੱਜ ਆਪਾਂ ਚੁਣੀਏ, ਤਾਂ ਮੈਂ ਸਮਝਦਾ ਕਿ ਪੰਜਾਬ ਦਾ ਇੰਚਾਰਜ ਹੋਣ ਦੇ ਨਾਤੇ ਮੈਂ ਤੇ ਇਹੀ ਕਹੂੰਗਾ ਕਿ ਸਾਨੂੰ ਇਹ ਜਿਹੜਾ ਫੈਸਲਾ ਮੈਂ ਖਾਸ ਕਰਕੇ ਆਪਣੇ ਵੱਲੋਂ ਮੈਂ ਸਾਡੇ ਰਾਸ਼ਟਰੀ ਪ੍ਰਧਾਨ ਸਰਦਾਰ ਗੁਰਨਾਮ ਸਿੰਘ ਚੜੂਨੀ ਜੀ ਤੇ ਛੱਡਦਾ, ਜਿਹਨੂੰ ਵੀ ਇਹ ਪ੍ਰਧਾਨ ਲਾ ਦੇਣ ਅਸੀਂ ਖਿੜੇ ਮੱਥੇ ਉਹਨੂੰ ਪ੍ਰਵਾਨ ਕਰਾਂਗੇ ਔਰ ਦਿਨ ਰਾਤ ਉਹਦੇ ਨਾਲ ਚੱਲਾਂਗੇ, ਕਿਉਂਕਿ ਹੋ ਸਕਦਾ ਹੈ ਸਾਡੇ ਆਪਣੇ ਵੱਲੋਂ ਤਾਂ ਮੈਂ ਕਹੂੰਗਾ ਮੈਂ ਬਹੁਤ ਕੰਮ ਕਰਦਾ, ਸਾਰੇ ਹੀ ਆਪਾਂ ਕਹਾਂਗੇ ਵੀ ਅਸੀਂ ਕੰਮ ਕਰਦੇ ਹਾਂ, ਪਰ ਪ੍ਰਧਾਨ ਜੀ ਦੀ ਜਿਹੜੀ ਦੇਖਣੀ ਹੈ, ਪ੍ਰਧਾਨ ਜੀ ਦਾ ਜਿਹੜਾ ਸਮਝ ਹੈ, ਉਸ ਚੀਜ਼ ਨਾਲ ਜੇ ਪ੍ਰਧਾਨ ਚੁਣਿਆ ਜਾਵੇ ਤਾਂ ਮੈਂ ਕਹਿੰਦਾ ਸਾਡੇ ਲਈ ਸਾਰਿਆਂ ਲਈ ਵਧੀਆ ਹੋਊਗਾ। ਸੋ ਇਸ ਕਰਕੇ ਮੈਂ ਆਪਣੇ ਵੱਲੋਂ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਕਿ ਪ੍ਰਧਾਨ ਜੀ ਜਿਹਨੂੰ ਵੀ ਪ੍ਰਧਾਨ ਲਾ ਦੇਣਗੇ ਉਹ ਸਾਨੂੰ ਮਨਜ਼ੂਰ ਹੋਏਗਾ। ਔਰ ਮੈਂ
ਬੋਲੇ ਸੋ ਨਿਹਾਲ।
ਅੱਜ ਮੀਟਿੰਗ ਤੇ ਜਨਰਲ ਸੀ, ਮਹੀਨੇ 'ਚ ਇੱਕ ਮੀਟਿੰਗ ਆਪਾਂ ਜਿਹੜੀ ਹੈ ਪੰਜਾਬ ਦੇ ਵਿੱਚ ਕਰਦੇ ਹਾਂ। ਅੱਜ ਪੰਜਾਬ ਬੁੱਧ ਦੀ ਮੀਟਿੰਗ ਸੀ ਤੇ ਅੱਜ ਜਿਹੜਾ ਹੈ ਕਿਉਂਕਿ ਇੱਥੇ ਪਹਿਲਾਂ ਇੱਕ ਕਮੇਟੀ ਬਣਾ ਕੇ ਸੰਚਾਲਨ ਕਰ ਰਹੇ ਸੀ ਤੇ ਅੱਜ ਜਿਹੜਾ ਹੈ ਆਪਾਂ ਨੇ ਸਟੇਟ ਪ੍ਰਧਾਨ ਅੱਜ ਲਾਇਆ ਹੈ ਅਮਰਿੰਦਰ ਸਿੰਘ ਜੀ ਹੈਪੀ ਨੇ ਪਟਿਆਲੇ ਤੋਂ। ਇਹ ਪਹਿਲਾਂ ਪਟਿਆਲੇ ਦੇ ਪ੍ਰਧਾਨ ਸੀ, ਹੁਣ ਇਹਨਾਂ ਨੂੰ ਸਟੇਟ ਪ੍ਰਧਾਨ ਦਾ ਅਹੁਦਾ ਦਿੱਤਾ। ਤੇ ਜਿਹੜੇ ਗਰੇਵਾਲ ਜੀ ਨੇ, ਗਰੇਵਾਲ ਜੀ ਪਹਿਲਾਂ ਇੰਚਾਰਜ ਲਾਏ ਹੋਏ ਸੀ ਤੇ ਹੁਣ ਇਹਨਾਂ ਨੂੰ ਜਿਹੜਾ ਹੈ ਉਹ ਪ੍ਰਭਾਰੀ ਦਾ ਅਹੁਦਾ ਦਿੱਤਾ। ਇਹ ਪਹਿਲਾਂ ਵੀ ਪ੍ਰਭਾਰੀ ਸੀ, ਉਸ ਤੋਂ ਪਹਿਲਾਂ ਵੀ ਪੰਜਾਬ ਤੇ ਹਿਮਾਚਲ ਦੇ ਪ੍ਰਭਾਰੀ ਸੀ, ਇਹਨਾਂ ਨੂੰ ਉਹੀ ਅਹੁਦਾ ਜਿਹੜਾ ਸੀ ਵਾਪਸ ਦਿੱਤਾ। ਤੇ ਬਾਕੀ ਜਿਹੜਾ ਹੈ ਕੁਛ ਹਦਾਇਤਾਂ ਕੀਤੀਆਂ ਨੇ ਵੀ ਕਿਤੇ ਹਰ ਜ਼ਿਲ੍ਹਾ ਮਹੀਨੇ ਦੀ ਇੱਕ ਤਰੀਕ ਨੂੰ ਮੀਟਿੰਗ ਕਰਿਆ ਕਰੇਗਾ, ਇਸੇ ਤਰ੍ਹਾਂ ਹਰ ਬਲਾਕ ਤੇ ਇਸੇ ਤਰ੍ਹਾਂ ਫਿਰ ਇਹਨਾਂ ਦੀ ਜਿਹੜੀ ਡਿਊਟੀ ਲਾਈ ਹੈ ਪੰਜਾਬ ਦੇ ਚਾਰ ਹਿੱਸੇ, ਮਾਝਾ, ਮਾਲਵਾ, ਦੁਆਬਾ ਤੇ ਪੁਆਧ, ਚਾਰ ਹਿੱਸਿਆਂ 'ਚ ਜਿਹੜਾ ਕਰਕੇ ਉਹਨਾਂ ਦਾ ਵੱਖਰਾ ਵੱਖਰਾ ਕਮਾਂਡਰ ਜਾਂ ਵੱਖਰਾ ਵੱਖਰਾ ਪ੍ਰਧਾਨ, ਮੰਨ ਲਓ ਕਿ ਵੀ ਜਿਹੜਾ ਲੜਾਈ ਲੜਨੀ ਹੈ ਉਹ ਸੌਖੀ ਰਹਿ ਜਾਵੇ।
ਸੌਖਾ ਰਹੇ ਜੇ। ਇਸ ਤਰ੍ਹਾਂ ਕਰਕੇ ਢਾਂਚਾ ਜਿਹੜਾ ਹੈ ਉਸ ਤੇ ਅੱਜ ਜ਼ਿਆਦਾ ਚਰਚਾ ਰਹੀ।
ਇੱਕ ਤੁਸੀਂ ਪਤਾ ਆਇਡੈਂਟੀ ਕਾਰਡਾਂ ਵਾਸਤੇ ਬੜੀ ਚਰਚਾ ਹੋ ਰਹੀ ਸੀ, ਇਹਦੇ ਬਾਰੇ ਕੀ?
ਹਾਂ, ਆਇਡੈਂਟੀ ਕਾਰਡ ਜਿਹੜੇ ਨੇ ਇਹ ਨਕਲੀ ਬਣਾਉਣੇ ਸ਼ੁਰੂ ਕਰਤੇ ਨੇ। ਮਤਲਬ ਨਕਲੀ ਦਾ ਮਤਲਬ ਇਹ ਹੈ ਕਿ ਵੀ ਸਾਡਾ ਜਿਹੜਾ ਸਾਈਨ ਫੋਟੋ ਕਰਕੇ ਉਹ ਬਣਾਉਣੇ ਸ਼ੁਰੂ ਕਰਤੇ ਨੇ। ਬਹੁਤ ਆਇਡੈਂਟੀ ਕਾਰਡ ਜਿਹੜੇ ਨੇ ਉਹ ਗਲਤ ਬਣ ਗਏ ਨੇ ਤੇ ਉਹਦੇ ਵਾਸਤੇ ਹੁਣ ਅਸੀਂ ਇੱਕ ਟੀਮ ਬਣਾ ਕੇ ਇੱਕ ਆਇਡੈਂਟੀ ਕਾਰਡ ਫਾਈਨਲ ਕਰਕੇ ਜਿਹਨੂੰ ਕੋਈ ਹੋਰ ਨਾ ਬਣਾ ਸਕੇ ਤੇ ਪੂਰੇ ਜਿਹੜਾ ਸਾਡਾ ਸੰਗਠਨ ਹੈ ਉਹਦੇ ਆਇਡੈਂਟੀ ਕਾਰਡ ਇੱਕੋ ਜਗ੍ਹਾ ਤੇ ਬਣਾਵਾਂ। ਉਹ ਕੁਝ ਦਿਨਾਂ ਦੇ ਵਿੱਚ ਫਾਈਨਲ ਹੋ ਜਾਏਗਾ ਤੇ ਉਹ ਫਾਈਨਲ ਕਰਕੇ ਤੇ ਇੱਕੋ ਜਗ੍ਹਾ ਤੇ ਸਾਰੇ ਆਇਡੈਂਟੀ ਕਾਰਡ ਅੱਗੇ ਵਾਸਤੇ ਬਣਾਵਾਂਗੇ ਤੇ ਜਿਹੜੇ ਪਿਛਲੇ ਆਇਡੈਂਟੀ ਕਾਰਡ ਨੇ ਇਹ ਮਾਰਚ ਤੋਂ ਬਾਅਦ ਸਾਰੇ ਅਪ੍ਰੈਲ ਇੱਕ ਅਪ੍ਰੈਲ ਤੋਂ ਲੈ ਕੇ ਉਹ ਸਾਰੇ ਰੱਦ ਕਰਾਂਗੇ।
ਗਰੇਵਾਲ ਸਾਹਿਬ, ਤੁਸੀਂ ਕੀ ਕਹੋਗੇ ਇਸ ਮੀਟਿੰਗ ਬਾਰੇ?
ਦੇਖੋ, ਅੱਜ ਬਹੁਤ ਵਧੀਆ ਗੱਲ ਹੋਈ ਹੈ। ਮਹੀਨਾਵਾਰ ਸਾਡੀ ਮੀਟਿੰਗ ਤਾਂ ਚੱਲਦੀ ਸੀ, ਲੇਕਿਨ ਬਹੁਤ ਟਾਈਮ ਤੋਂ ਚੱਲ ਰਿਹਾ ਸੀ ਕਿ ਪੰਜਾਬ ਦਾ ਪ੍ਰਧਾਨ ਕੋਈ ਲਾਇਆ ਜਾਵੇ
ਫੋਟੋ ਵਿੱਚ
ਔਰ ਫਿਰ ਬੈਠ ਕੇ ਸਾਰਿਆਂ ਨਾਲ ਸਲਾਹ ਮਸ਼ਵਰਾ ਕੀਤਾ ਔਰ ਸਾਡੇ ਰਾਸ਼ਟਰੀ ਪ੍ਰਧਾਨ ਜੀ ਨੂੰ ਸਾਰਾ ਉਹਦੇ ਤੋਂ ਜਾਣੂ ਕਰਵਾਇਆ। ਔਰ ਅੱਜ ਬਹੁਤ ਵੱਡੀ ਗੱਲ ਹੈ ਕਿ Amarinder Singh Happy, ਜੋ ਸਾਡੀ ਯੂਨੀਅਨ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਸੀ, ਅੱਜ ਉਹਨਾਂ ਨੂੰ ਪੰਜਾਬ ਪ੍ਰਧਾਨ ਲਾਇਆ ਗਿਆ। ਮੈਂ ਉਹਨਾਂ ਨੂੰ ਪੰਜਾਬ ਪ੍ਰਧਾਨ
ਤੇ ਕੋਈ ਅਪੀਲ ਕਰ ਰਹੇ ਹੋ ਤੁਸੀਂ ਵੀ ਭਰਤੀ ਹੋਣ ਦੀ ਜਾਂ ਕੋਈ ਇਦਾਂ ਦੀ?
ਦੇਖੋ, ਅਸੀਂ ਜਿਹੜਾ ਹੈ ਜਿਹੜੇ ਵਿੰਗ ਬਣਾ ਰਹੇ ਹਾਂ, ਇਹ ਮੀਡੀਆ ਪ੍ਰਭਾਰੀ, ਸੋਸ਼ਲ ਮੀਡੀਆ ਪ੍ਰਭਾਰੀ ਤੇ ਐਸਸੀਬੀਸੀ ਵਿੰਗ, ਮਹਿਲਾ ਵਿੰਗ, ਯੁਵਾ ਵਿੰਗ, ਇਹ ਵਿੰਗ ਅਸੀਂ ਜਿਹੜਾ ਹੈ ਬਣਾ ਰਹੇ ਹਾਂ। ਉਹ ਸਾਰਿਆਂ ਨੂੰ ਅੱਜ ਹਿਦਾਇਤਾਂ ਦਿੱਤੀਆਂ ਨੇ ਵੀ ਇਹ ਜਿਹੜੇ ਨੇ ਆਪਣੇ ਵਿੰਗ ਖੜੇ ਕਰੋ। ਜਿਹੜੀ ਲੇਡੀਜ਼ ਹੈ, ਉਹ ਬੀਬੀਆਂ ਹੈ, ਉਹ ਸਾਡਾ ਅੱਧਾ ਹਿੱਸਾ ਹੈ, ਉਹ ਦੇਸ਼ ਦੀ ਆਬਾਦੀ ਦਾ ਅੱਧਾ ਹਿੱਸਾ ਹੈ ਤੇ ਉਹਨਾਂ ਨੂੰ ਤੇ ਆਪਾਂ ਪਹਿਲਾਂ ਹੀ ਬਾਹਰ ਕੱਢਤਾ ਤੇ ਹੁਣ ਜਿਹੜਾ ਆਪਾਂ ਸਾਰਿਆਂ ਨੂੰ ਜਿਹੜਾ ਜੋੜਨਾ ਹੈ ਉਹ ਜੋੜਨ ਦਾ ਪ੍ਰੋਗਰਾਮ ਬਣਾਇਆ।
ਹੈਪੀ ਜੀ, ਤੁਹਾਨੂੰ ਅੱਜ ਪ੍ਰਧਾਨ ਬਣਾਇਆ ਗਿਆ, ਕਿੰਨੀ ਕੁ ਖੁਸ਼ੀ ਹੋ ਰਹੀ ਤੁਹਾਨੂੰ ਪਹਿਲਾਂ ਦੱਸੋ?
ਮੈਨੂੰ ਜਿਹੜਾ ਪੰਜਾਬ ਦਾ ਪ੍ਰਧਾਨ ਲਾਇਆ ਗਿਆ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਰਦਾਰ ਗੁਰਨਾਮ ਸਿੰਘ ਚੜੂਨੀ ਦਾ।
ਆ ਮੋਬਾਈਲ ਬੰਦ ਕਰੋ।
ਮੈਂ ਤਾਂ ਧੰਨਵਾਦ ਕਰਦਾ ਸਰਦਾਰ ਗੁਰਨਾਮ ਸਿੰਘ ਚੜੂਨੀ ਦਾ, ਜਿਹੜਾ ਸਾਨੂੰ ਇਸ ਲੈਵਲ ਤੇ ਸਮਝਿਆ ਵੀ ਹਾਂ ਵੀ ਤੁਸੀਂ ਪੰਜਾਬ ਦੇ ਪ੍ਰਧਾਨ ਲੱਗ ਸਕਦੇ ਹੋ। ਪਰ ਅਸੀਂ ਵਿਸ਼ਵਾਸ ਦਵਾਉਂਦੇ ਹਾਂ ਪ੍ਰਧਾਨ ਜੀ ਨੂੰ ਵੀ ਅਸੀਂ ਤਨ ਮਨ ਦੇ ਨਾਲ ਆਪਣੀ ਮਤਲਬ ਕਿ ਜਿੱਥੇ ਵੀ ਲੋੜ ਹੈ, ਮਤਲਬ ਅਸੀਂ ਇੱਕ ਹਿੱਕ ਠੋਕ ਕੇ ਲੜਾਈ ਲੜਾਂਗੇ ਯੂਨੀਅਨ ਵਾਸਤੇ। ਬੱਚੇ ਗਰਾਊਂਡ ਲੈਵਲ ਤੇ ਜਾਵਾਂਗੇ, ਆਪਣੀ ਯੂਨੀਅਨ ਨੂੰ ਪੰਜਾਬ ਦੇ ਵਿੱਚ ਇੱਕ ਨੰਬਰ ਤੇ ਲੈ ਕੇ ਆਵਾਂਗੇ। ਲੇਡੀਜ਼ ਵਰਗ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਸਾਰਿਆਂ ਦਾ ਸਾਥ ਲਵਾਂਗੇ, ਐਸਸੀਬੀਸੀ ਦੇ ਸਾਰਿਆਂ ਦਾ ਇਕਜੁੱਟ ਹੋ ਕੇ ਲੜਾਈ ਲੜਾਂਗੇ, ਕੋਈ ਮਤਭੇਦ ਨਹੀਂ ਰੱਖਾਂਗੇ ਲੜਾਈ, ਕਿਉਂਕਿ ਸਾਡੀ ਲੜਾਈ ਹੈ ਘਰਾਣਿਆਂ ਨਾਲ। ਅਸੀਂ ਗਰਾਊਂਡ ਲੈਵਲ ਤੇ ਜਦ ਜਾਵਾਂਗੇ, ਵਿਚਰਾਂਗੇ, ਅਸੀਂ ਪ੍ਰਧਾਨ ਜੀ ਬਾਰੇ ਦੱਸਾਂਗੇ ਤਾਂ ਸਾਡੀ ਯੂਨੀਅਨ ਨੂੰ ਤਾਕਤ ਮਿਲੂਗੀ। ਲੜਾਈ ਤਾਂ ਅਸੀਂ ਪਹਿਲਾਂ ਲੜੋ ਰਹੇ ਕਈ ਸਾਲ ਹੋ ਗਏ ਪੰਜਾਬ ਦੇ ਵਿੱਚ। ਹੁਣ ਪਰਮਾਤਮਾ ਦੇ ਹੱਥ ਰੱਖਿਆ, ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿ- ਜਿੱਥੇ ਤੱਕ ਹੋਇਆ ਦੋ ਸੌ ਕਿਲੋਮੀਟਰ ਦਾ ਏਰੀਆ ਸਾਡਾ, ਦੋ ਸੌ ਤੀਹ ਕਿਲੋਮੀਟਰ ਪੰਜਾਬ ਦੇ ਵਿੱਚ, ਜਿੱਧਰ ਮਰਜ਼ੀ ਨੂੰ ਵਗ ਜਾਈਏ ਅਸੀਂ।